ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਗੱਲ ਕਰਾਂਗੇ ਫੇਰ ਤੋਂ ਦੁਬਾਰਾ CR ਝੋਨੇ ਬਾਰੇ। ਬਹੁਤ ਸਵਾਲ ਆਉਂਦੇ ਆ ਬਈ ਬੀ ਨਹੀਂ ਮਿਲਿਆ, ਬਈ ਬੀ ਨਹੀਂ ਮਿਲਿਆ, ਬਈ ਬੀ ਨਹੀਂ ਮਿਲਿਆ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਨੰਬਰ ਪਾਇਆ ਸੀਗਾ ਦੋ, ਇੱਕ ਡੱਬਵਾਲੀ ਤੋਂ ਸੀ ਸਟੋਰ, ਇੱਕ ਰਤੀਏ ਤੋਂ ਸੀ, ਜਿਹੜਾ ਮਾਨਸਾ ਏਰੀਆ। ਇਹ ਮੈਂ ਤਾਂ ਕਵਰ ਕਰਿਆ ਕਿਉਂਕਿ 4-5 ਜ਼ਿਲ੍ਹੇ ਨੇ ਜਿਹੜੇ, ਜਿਵੇਂ ਮਾਨਸਾ ਹੋ ਗਿਆ, ਠੀਕ ਹੈ, ਮਾਨਸਾ ਦੇ ਨਾਲ ਹੀ ਸਾਰਾ ਵਿੱਚ ਰਕਬਾ ਬੁਢਲਾਡਾ, ਸਰਦੂਲਗੜ੍ਹ, ਬਰੇਟਾ, ਠੀਕ ਹੈ, ਬਠਿੰਡੇ ਦੇ ਕੁਝ ਏਰੀਏ, ਮੁਕਤਸਰ ਦੇ ਕੁਝ ਏਰੀਏ ਤੇ ਅਬੋਹਰ ਦੇ ਕੁਝ ਏਰੀਏ। ਇਹ ਵਾਲੇ ਏਰੀਆ ਦੇ ਵਿੱਚ CR ਪਹਿਲਾਂ 212 ਦੀ ਤੂਤੀ ਬੋਲਦੀ ਰਹੀ ਹੈ ਬਾਈ, ਫਿਰ ਉਸ ਤੋਂ ਬਾਅਦ CR super 212 ਦੀ ਤੂਤੀ ਬੋਲਦੀ ਰਹੀ ਹੈ ਬਾਈ। ਹੁਣ ਇਹ ਦੋਨੋਂ ਬੀ ਨੇ ਜਿਹੜੇ, ਇਹ ਬੰਨੋਂ ਹਟ ਗਏ। ਬੰਨੋਂ ਹਟ ਗਏ ਦਾ ਭਾਵ ਮਿਲਣੋਂ ਹਟ ਗਏ। ਇਹਨਾਂ ਦੇ ਸੀਡ ਹੈ ਜਿਹੜੀ, ਕਿਉਂਕਿ ਇਹਨਾਂ ਨੂੰ ਵੀ ਨਹੀਂ ਪਤਾ ਸੀਗਾ। ਸਭ ਤੋਂ ਪਹਿਲਾਂ ਮੇਨ ਗੱਲ ਵੀ ਇਹ ਕੋਈ ਬਈ ਪੇਡ ਪ੍ਰਮੋਸ਼ਨ ਨਹੀਂ ਹੈਗੀ ਬਾਕੀਆਂ ਵਾਂਗੂ ਨਾ ਕੁਛ। ਮੈਂ ਜਿਹੜੀ ਵੀ ਵੀਡੀਓ ਪਾਉਣਾ ਚੈਨਲ ਦੇ ਉੱਤੇ, ਇਨਫੋਰਮੇਸ਼ਨ ਦੇ ਰਿਲੇਟਡ ਪਾਉਣਾ, ਚਾਹੇ ਉਹ ਹਾਈਬ੍ਰਿਡ ਝੋਨਾ ਹੋਵੇ, ਚਾਹੇ ਪੀਲੀ ਪੂਛਾ, ਚਾਹੇ PR ਵੈਰਾਈਟੀਆਂ ਨੇ। ਇਹ ਡਿਮਾਂਡ ਦੇ ਵਿੱਚ ਹੀ ਇੰਨਾ ਹੋਇਆ, ਜਿਵੇਂ ਪਿਛਲੀ ਵਾਰੀ ਸਾਵਾ ਦਾ ਸੀਗਾ 7501 ਤੇ 7301, ਬਹੁਤ ਚਰਚਾ ਦੇ ਵਿੱਚ ਸੀ ਇਹ ਵੈਰਾਈਟੀ ਪਿਛਲੀ ਵਾਰੀ। ਇਸ ਵਾਰ CR super 212 ਚਰਚਾ ਦੇ ਵਿੱਚ ਰਹੀ ਹੈ, ਤਾਂ ਮੈਂ ਵੀਡੀਓ ਪਾ ਰਿਹਾ, ਠੀਕ ਹੈ। ਮਿਸਗਾਈਡ ਨਾ ਹੋਣ ਸਾਰੇ, ਠੀਕ ਹੈ, ਇਸ ਲਈ ਇਹ ਵੀਡੀਓ ਆ। ਵੀ ਮੈਨੂੰ ਘੱਟੋ ਘੱਟ ਰੋਜ਼ ਦੇ 10-12 ਮੈਸੇਜ ਆ ਜਾਂਦੇ ਆ, ਬਾਈ ਬੀ ਦਵਾ ਦੇ, ਕਿੱਥੋਂ ਲੈ ਕੇ ਆਇਆ, ਕਿਉਂਕਿ ਕੱਲ ਮੈਂ 8 ਕਿੱਲਿਆਂ ਦੀ CR super 212 ਦੀ ਪਨੀਰੀ ਬੀਜਤੀ ਸੀ। ਛੱਲਾ ਇਹਦੇ ਵਿੱਚੋਂ ਨਿਕਲਦਾ, ਸਭ ਤੋਂ ਇੱਕ ਪਛਾਣ ਹੈ ਇਹਦੀ। ਬੀ ਬਹੁਤ ਸੋਹਣਾ ਸੀ। ਮੈਂ 12 ਮਈ ਨੂੰ ਹੀ ਜਾ ਕੇ ਲੈ ਆਇਆ ਸੀਗਾ, ਸੌਰੀ 12 ਅਪ੍ਰੈਲ ਨੂੰ ਲੈ ਕੇ ਜਾ ਕੇ, ਹਜੇ 12 ਮਈ ਤਾਂ ਮੈਨੂੰ ਲੱਗਦਾ ਕੱਲ ਨੂੰ ਆਉਣੀ ਹੈ। 12 ਅਪ੍ਰੈਲ ਨੂੰ ਹੀ ਮੈਂ ਬੀ ਲੈ ਆਇਆ ਸੀ। ਉਦੋਂ ਮੈਂ ਵੀਡੀਓ ਵੀ ਪਾਈ ਸੀ ਵੀ ਭਾਈ ਕਣਕ ਕੁਣਕ ਵੱਢ ਕੇ ਨਾਲ ਦੀ ਨਾਲ ਬੀ ਲੈ ਆਇਓ, ਬੀ ਮਹਿੰਗਾ ਹੋਊਗਾ ਕਿਉਂਕਿ ਹਾਈਬ੍ਰਿਡ ਝੋਨੇ ਦੇ ਉੱਤੇ ਪਾਬੰਦੀ ਲਾਤੀ ਆ ਤੇ ਬੀ ਦੀ ਬਲੈਕ ਵੀ ਹੋਣੀ ਆ। ਪਹਿਲੀ ਗੱਲ ਤਾਂ ਬੀ ਮਿਲਣਾ ਹੀ ਨਹੀਂ, ਠੀਕ ਹੈ। ਉਦੋਂ 135 ਰੁਪਏ ਕਿਲੋ ਮਿਲਿਆ ਸੀ ਮੈਨੂੰ, ਨਾਲੇ ਗਿੱਦੜਵਾਹੇ ਤੋਂ ਸਪੈਸ਼ਲ ਜਾ ਕੇ ਤੇਲ ਫੂਕ ਕੇ ਲੈ ਕੇ ਆਇਆ ਸੀ ਬੀ ਮੈਂ। ਹੁਣ ਬਾਈ ਕੀ ਹੋ ਗਿਆ ਮਸਲਾ, ਇਹ ਕਹਿੰਦੇ ਵੀ ਬੁਕਿੰਗ ਹੋ ਗਈ ਸੀ ਸਾਡੀ। ਬਹੁਤ ਕਮੈਂਟ ਆਉਂਦੇ ਵੀ ਬਾਈ 70 ਮਣ ਤੋਂ ਨਹੀਂ ਟੱਪਦਾ, ਐ ਨਹੀਂ ਹੁੰਦਾ, ਫਲਾਣਾ ਹੋ ਗਿਆ, ਢਿਮਕਾ ਹੋ ਗਿਆ। 70 ਮਣ ਵੀ ਨਿਕਲ ਆਵੇ ਨਾ ਮਾੜੇ ਪਾਣੀ ਦੇ ਵਿੱਚ, 2-3 ਨੰਬਰ ਦੇ ਵਿੱਚ, ਬਿਨਾਂ ਕਿਸੇ ਬਿਮਾਰੀ ਤੋਂ, ਬਿਨਾਂ ਡਿੱਗੇ ਤੋਂ, ਮੰਨਿਆ ਇਹਦਾ ਪਰਾਲ ਜ਼ਿਆਦਾ, ਸਾਰਾ ਕੁਝ ਆ, 70 ਮਣ ਜੇ ਨਿਕਲਦਾ ਤਾਂ ਬਹੁਤ ਚੰਗੀ ਗੱਲ ਆ ਆਹ ਚਾਰੇ ਏਰੀਆ ਵਾਸਤੇ। ਜਿਹੜੇ 100-100 ਮਣ ਨਿਕਲਦੇ ਨੇ ਨਾ ਬਾਈ, ਉਹ ਮਾਝੇ ਦੁਆਬੇ ਦੇ ਵਿੱਚ ਨਿਕਲਦੇ ਨੇ, ਉਹਨਾਂ ਦੀ ਰੀਸ ਨਾ ਕਰਿਆ ਕਰੋ। ਮੈਂ ਵੀ 2 ਸਾਲ ਸ਼ਾਹਕੋਟ ਏਰੀਆ ਲਾ ਕੇ ਆਇਆ, ਉੱਥੇ ਸਾਵਾ ਦੀਆਂ ਵੀਡੀਓ ਪਾਉਂਦਾ ਸੀ ਮੈਂ ਤੇ ਦੇਖਿਆ, ਜੇ ਉਹੀ ਸਾਵਾ ਇੱਥੇ ਗੱਡਦਾ ਮੈਂ ਆ ਕੇ, ਜਮਾਂ ਵੀ ਨਾ ਹੋਵੇ, 40 ਮਣ ਵੀ ਨਾ ਨਿਕਲੇ, ਠੀਕ ਹੈ।
ਤਾਂ ਇਹ ਐਟਲੀਸਟ CR variety ਹੈ ਜਿਹੜੀ, ਇਹ ਵਿਕੂਗਾ ਤਾਂ ਸੀਗਾ ਨਾ, ਮੰਡੀ ਦੇ ਵਿੱਚ ਲੈਣਗੇ ਤਾਂ ਹੈਗੇ। ਹਾਲਾਂ ਮੈਨੂੰ ਪਤਾ ਇਹਦੀਆਂ ਕਮੀਆਂ ਹੈਗੀਆਂ ਨੇ, ਪਰ ਕੀ ਕਰੀਏ, ਮਰਦਾ ਕੀ ਨਾ ਕਰਦਾ, ਇਸ ਕਰਕੇ ਲਾਉਣਾ ਪੈ ਰਿਹਾ। ਕਮੀਆਂ ਇਹਦੀਆਂ ਕੀ ਕੀ ਨੇ, ਮੈਂ ਪਹਿਲਾਂ ਹੀ ਦੱਸ ਦਿੰਦਾ ਵੀ 70 ਤੋਂ ਵਾਧਾ ਨਹੀਂ, ਜ਼ੋਰ ਲਾ ਲੋਗੇ ਤਾਂ ਹੱਦ 85 ਮੈਕਸਿਮਮ ਆ, ਜ਼ੋਰ ਲਾ ਲੋਗੇ ਜੇ ਪੂਰਾ ਜ਼ੋਰ ਲਾ ਕੇ, ਪਰ 85 ਬਹੁਤ ਆ ਯਾਰ, ਹੋਰ ਕੀ ਲੈਣਾ ਤੁਸੀਂ, ਬਾਂਸ ਭਾਲਦੇ ਹੋ ਹੋਰ, ਹਨਾ। ਦੂਜੀ ਕਮੀ ਇਹਦੀ, ਇਹ ਟਾਈਮ ਆ ਜਿਹੜਾ 140 ਦਿਨ ਤੋਂ ਉੱਤੇ ਲੈ ਹੀ ਜਾਂਦਾ ਬਈ, ਦੋਨੇ ਵੈਰਾਈਟੀਆਂ ਲੈ ਕੇ ਹੀ ਜਾਂਦਾ। ਤੀਜੀ ਗੱਲ, ਯੂਰੀਆ ਜਿਹੜੀ ਇਹਨੂੰ 4 ਗੱਟੇ ਦੇਣੇ ਹੀ ਪੈਣਗੇ ਬਈ, ਦੇਣੇ ਹੀ ਪੈਣਗੇ, ਹੋਰ ਚਾਹੇ ਖੁਰਾਕ ਕੋਈ ਨਾ ਕਰਿਓ, ਉਟਕਲ ਫੁਟਕਲ, ਯੂਰੀਆ ਜ਼ਰੂਰੀ ਹੈ ਇਹਦੇ ਵਾਸਤੇ। ਚੌਥੀ ਕਮੀ, ਇਹਦਾ ਮੋਇਸਚਰ ਆ ਜਿਹੜਾ ਉਹ 17 ਜਾਂ 16 ਮਸਾਂ ਆਊਗਾ ਬਈ, ਮਸਾਂ। ਕਦੋਂ ਆਊਗਾ? ਜੇ ਤੁਸੀਂ ਇਹਦੀ ਪਨੀਰੀ 10 ਤਰੀਕ ਤੋਂ ਪਹਿਲਾਂ ਪਹਿਲਾਂ ਬੀਜਤੀ, ਯਾਨੀ 10 ਮਈ ਜਾਂ 15 ਮਈ ਦੇ ਵਿੱਚ, ਆਹ ਹਫਤੇ ਦੇ ਵਿੱਚ ਯਾਨੀ ਯਾਰ ਪਨੀਰੀ ਜੇ ਤਾਂ ਬੀਜਤੀ ਫਿਰ ਤਾਂ ਆ ਜਾਊਗਾ, ਨਹੀਂ ਇਹ ਕਰੂਗਾ ਖੱਜਲ ਖਵਾਰ। ਠੀਕ ਹੈ, ਸਿੱਧੀ ਜੀ ਗੱਲ ਆ, ਆਪਾਂ ਤਾਂ ਜਿਹੜੀ ਗੱਲ ਹੁੰਦੀ ਆ ਟਿਕਾ ਕੇ ਕਰਦੇ ਆ, ਚਾਹੇ ਕਿਸੇ ਨੂੰ ਮਿਰਚਾਂ ਲੱਗਣ ਚਾਹੇ ਕੁਝ ਹੋਰ ਹੋਵੇ, ਤੁਹਾਡੇ ਫਾਇਦੇ ਲਈ ਤੁਹਾਡੇ ਲਈ ਵੀਡੀਓ ਬਣਾਉਣੇ ਆ, ਜਿਹੜਾ ਤਜਰਬਾ ਕਰਦੇ ਆ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ ਬਾਈ। ਠੀਕ ਹੈ, ਆਹ ਤਰੀਕ ਦੇ ਵਿੱਚ ਬੀਜ ਦਾਂਗੇ ਤਾਂ ਮੱਚ ਬੈਟਰ ਹੈ। ਪਹਿਲਾਂ ਤਾਂ ਇਹਦੀ ਪਨੀਰੀ, ਹੁਣ ਤਾਂ ਮੌਸਮ ਬਹੁਤ ਵਧੀਆ, ਚਲੋ ਪ੍ਰਮਾਤਮਾ ਮੀਂਹ ਪਾ ਦਿੰਦਾ, ਅਦਰਵਾਈਜ਼ ਇਹਦੀ ਪਨੀਰੀ ਤਿਆਰ ਕਰਨੀ ਹੀ ਮਾੜੇ ਬੰਦੇ ਦੇ ਹੱਥ ਦਾ ਕੰਮ ਨਹੀਂ ਹੈਗਾ। 35 ਦਿਨ ਪਨੀਰੀ ਲੈ ਜਾਂਦੀ ਹੈ ਇਹਦੀ ਤਿਆਰ ਹੋਣ ਤੇ, ਮਸਾਂ ਹੁੰਦੀ ਹੈ। ਠੀਕ ਹੈ, ਉਦੋਂ ਬਾਅਦ ਖੇਤ 'ਚ ਚੱਲਣ ਲੱਗਿਆ ਇਹ 60-70 ਦਿਨ ਤਾਂ ਇਹਦੇ ਵੱਲ ਖੇਤ ਵੜਨਾ ਹੀ ਨਹੀਂ ਪੈਂਦਾ, ਉਦੋਂ ਤਾਂ ਐ ਹੋ ਜਾਂਦਾ ਵੀ ਯਾਰ ਕਿੱਧਰ ਪੰਗਾ ਲੈ ਲਿਆ, ਕਾਹ ਤੋਂ ਲਾ ਲਿਆ, ਇਦੋਂ ਤਾਂ ਹੋਰ ਹੀ ਲਾ ਲੈਂਦੇ ਕੋਈ, ਹੈਨਾ। ਇਹ ਖੂਬੀਆਂ ਨੇ ਦੋਨੇ ਝੋਨੇ ਦੀਆਂ। ਦੂਜੀ ਗੱਲ, ਹੁਣ ਆ ਵੀਡੀਓ ਦੇਖ ਲਓ ਤੁਸੀਂ, ਹੋਰ ਫਰਮਾਂ, ਹੈਨਾ, ਹੋਰ ਫਰਮਾਂ ਇਹੀ ਵੀ ਵੇਚੀ ਜਾਂਦੀਆਂ। ਕਿਉਂ ਵੇਚੀ ਜਾਂਦੀਆਂ ਭਾਈ? ਕਿਉਂਕਿ ਡਿਮਾਂਡ ਦੇ ਵਿੱਚ ਆ, 260-60 ਰੁਪਏ ਕਿਲੋ। ਆਹ ਵੀ ਆ ਜਿਹੜਾ ਪਰਸੋਂ ਦੀ ਮੈਂ ਵੀਡੀਓ ਪਾਈ ਸੀ, CR super 212 320 ਰੁਪਏ ਕਿਲੋ ਮਿਲਿਆ ਬਈ ਬੁਢਲਾਡਾ ਮੰਡੀ ਤੋਂ। ਇਹ ਲੁੱਟ ਕੌਣ ਮਚਾ ਰਹੇ ਨੇ? ਦੁਕਾਨਦਾਰ। ਪੰਜਾਬ ਸੀਡ ਵਾਲਿਆਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਸਾਡੇ ਕੋਲੇ ਖਤਮ ਆ ਬਈ, ਸਾਰੀ ਮੰਡੀ ਦੇ ਵਿੱਚ ਖਤਮ ਆ, ਪਤਾ ਨਹੀਂ ਕਿੱਥੋਂ ਮਿਲੀ ਜਾਂਦਾ ਦੁਕਾਨਦਾਰਾਂ ਨੂੰ, ਹਨਾ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋ ਰਿਹਾ। ਬਹੁਤ ਸਾਰੀਆਂ ਕਰਨਾਲ ਸੀਡ ਹੋ ਗਈ, ਹੁਣ ਮੈਂ ਨਾਂ ਹੀ ਲੈ ਲੈਣਾ ਯਾਰ ਆਪਾਂ ਨੂੰ ਕੀ, ਕਰਨਾਲ ਸੀਡ ਹੋ ਗਿਆ, ਹੋਰ ਪੀਲੇ ਥੈਲੀਆਂ ਦੇ ਵਿੱਚ ਹੋ ਗਿਆ, ਨਿਊ ਪੰਜਾਬ ਸੀਡ ਵਾਲੇ ਹੋ ਗਏ, ਉਹ ਵੀ CR 212 ਧੜਾ ਧੜ ਵਿਕੀ ਜਾਂਦਾ, ਉਹਨਾਂ ਦਾ ਵੀ CR super 212 ਵੀ ਵਿਕੀ ਜਾਂਦਾ। ਹਾਲਾਂਕਿ ਫਾਊਂਡੇਸ਼ਨ ਆ ਜਿਹੜੀ ਉਹ ਕੱਲੀ ਬੀਜ ਦੀ ਪਹਿਲਾਂ ਪੰਜਾਬ ਸੀਡ ਗਿੱਦੜਵਾਹੇ ਵਾਲਿਆਂ ਕੋਲੇ ਸੀਗੀ, ਹਨਾ, ਵਿੱਚ ਉਹਦੇ ਪਤਾ ਨਹੀਂ ਹੁਣ ਹੋ ਵੀ ਸਕਦਾ, ਪਤਾ ਨਹੀਂ PR 131 ਆ, ਪਤਾ ਨਹੀਂ PR 126 ਆ, ਉਹ ਹੁਣ ਜਦੋਂ ਨਿਕਲੂਗਾ ਉਦੋਂ ਪਤਾ ਲੱਗੂਗਾ। ਜੇ ਹੋਰ ਫਰਮ ਦਾ ਬੀਜ ਲੈਂਦੇ ਹੋ ਤਾਂ ਪੱਕਾ ਬਿੱਲ ਲੈ ਕੇ ਤੁਸੀਂ ਬੀਜ ਲਓ ਤਾਂ ਜੋ ਕੱਲ ਨੂੰ ਕਲੇਮ ਲੈ ਸਕੋ। ਠੀਕ ਹੈ, ਜੇ ਪਾਣੀ ਦੀ ਗੱਲ ਕਰੀਏ ਵੀਰੇ, 2.5 ਨੰਬਰ ਤੱਕ ਪੂਰਾ ਵਧੀਆ ਹੁੰਦਾ ਬਈ, 3 ਨੰਬਰ ਤੱਕ ਵੀ ਹੋ ਜਾਂਦਾ। ਠੀਕ ਹੈ, ਵਾਹਣ ਦੀ ਗੱਲ ਕਰੀਏ, ਜਿੱਥੇ ਮਰਜ਼ੀ ਗੱਡ ਦੋ, ਰੇਤਲੀ ਹੋਵੇ, ਦਰਮਿਆਨੀ ਹੋਵੇ, ਠੀਕ ਹੈ, ਹਲਕੀ ਹੋਵੇ, ਡਾਕਰ ਹੋਵੇ, ਜਿੱਥੇ ਮਰਜ਼ੀ ਗੱਡ ਦਿਓ। ਡਾਕਰ ਦੇ ਵਿੱਚ ਲਾਉਣ ਦਾ ਬੜਾ ਫਾਇਦਾ ਨਹੀਂ, ਉੱਥੇ ਚੰਗੇ ਬੀ ਲਾ ਦਿਓ, ਠੀਕ ਹੈ। ਪਾਣੀ 2.5 3 ਨੰਬਰ ਤੇ ਹੋ ਜਾਂਦਾ, ਜ਼ਿਆਦੀਆਂ ਸਪਰੇਹਾਂ ਕਰਨ ਦੀ ਲੋੜ ਨਹੀਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ, ਹੋਰ ਵੀਡੀਓ ਪਾਉਂਦੇ ਰਹਾਂਗੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਬਈ। ਵੀਡੀਓ ਜਿਹੜੇ ਝੋਨੇ ਦੀ ਤੁਹਾਨੂੰ ਚਾਹੀਦੀ ਹੈ ਉਹ ਪਾ ਦਾਂਗੇ। ਇਹਦੇ ਵਿੱਚ ਜੇ ਮੇਨ ਜੀ ਗੱਲ ਕਰਾਂ, ਇੱਕ ਬੀ ਆਇਆ ਪ੍ਰਾਈਮ 212, ਸੇਮ ਆ, ਉਹਦਾ ਕੱਲ ਦਾ ਰੇਟ ਸੀਗਾ 360 ਰੁਪਏ ਕਿਲੋ। ਹੁਣ ਸਮਝੋ ਬਾਹਰ ਹੈ, 1300-1400 ਨੂੰ ਤਾਂ 1300 1350 ਨੂੰ ਨਾ ਪਾਇਓਨੀਅਰ 28P67 ਵਿਕੀ ਜਾਂਦਾ। ਸਵਾਨਾ ਦਾ ਸਾਵਾ 7501 1800 ਤੋਂ ਲੈ ਕੇ 2000 ਦੇ ਵਿੱਚ ਦਾ ਰੇਟ ਆ ਬਈ ਪੈਕਟ ਦਾ, 3 ਕਿਲੋ ਦਾ। ਇਹ 3 ਕਿਲੋ ਆ, ਇਹਦੀ ਥੈਲੀ ਜਿਹੜੀ ਆਉਂਦੀ ਆ ਉਹ 4 ਕਿਲੋ ਦੀ ਆਉਂਦੀ ਆ ਪ੍ਰਾਈਮ 212 ਦੀ, ਇਹ 4 ਕਿਲੋ ਦੀ ਆਉਂਦੀ ਆ ਥੈਲੀ। ਆ ਵੀ 3 ਕਿਲੋ ਦੀ ਥੈਲੀ ਆਉਂਦੀ ਆ 1300 ਦੀ, ਠੀਕ ਹੈ। ਤਾਂ ਹੁਣ ਲਗਭਗ ਬਰਾਬਰ ਜਿਹਾ ਰੇਟ ਹੋ ਗਿਆ ਇਹਨਾਂ ਦਾ। ਕਿਉਂ? ਕਿਉਂਕਿ ਇਹ ਵੀ ਬੀ ਲਿਮਟਿਡ ਆ। ਇਹ ਬੀ ਹੈ ਜਿਹੜਾ ਤੁਸੀਂ ਅਬੋਹਰ ਤੋਂ ਵੀ ਲੈ ਸਕਦੇ ਹੋ ਵੀਰੇ, ਡੱਬ ਵਾਲੀ ਤੋਂ ਵੀ ਲੈ ਸਕਦੇ ਹੋ, ਰਤੀਏ ਵਾਲੀ ਆਹ ਦੁਕਾਨ ਤੋਂ ਵੀ ਲੈ ਸਕਦੇ ਹੋ, ਠੀਕ ਹੈ। ਇਨਫੋਰਮੇਸ਼ਨ ਲੈ ਲਿਓ ਇਹਨਾਂ ਨੂੰ ਫੋਨ ਕਰਕੇ ਗੂਗਲ ਦੇ ਉੱਤੇ ਵੀ ਬਾਈ ਫਲਾਣੇ ਬੰਦੇ ਨੇ ਤੇਰੀ ਵੀਡੀਓ ਪਾਈ ਸੀ, ਦੱਸੀ ਵੀ ਹੈਗਾ ਜਾਂ ਨਹੀਂ ਹੈਗਾ। ਅਦਰਵਾਈਜ਼ ਤਾਂ ਬੀ ਆਲਮੋਸਟ ਖਤਮ ਆ। ਇਹ ਕੋਈ ਪੇਡ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ ਬਾਈ, ਹਨਾ। ਕਈ ਪੈਸੇ ਲੈ ਕੇ ਵੀਡੀਓ ਪਾ ਦਿੰਦੇ ਆ, ਕੋਈ ਇਹ ਹੈ ਨਹੀਂ। ਬਾਕੀ 13 ਤਰੀਕ ਨੂੰ ਹਾਈਬ੍ਰਿਡ ਦਾ ਫੈਸਲਾ ਆਉਣਾ, ਜਿਹੜਾ ਕਿ ਆਪਣੇ ਹੱਕ ਦੇ ਵਿੱਚ ਨਹੀਂ ਆਊਗਾ, ਮੈਨੂੰ ਪਤਾ, ਠੀਕ ਹੈ। ਜਿਹਨੇ ਲਾਉਣਾ ਆਪਦਾ ਚੁੱਪ ਚਪੀਤੇ ਜੇ ਬਈ ਲਾ ਲਿਓ, ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਮੈਂ ਆਹ ਕੱਢਤਾ, ਮੈਂ ਆਹ ਕੱਢਤਾ, ਮੈਂ ਆਹ ਕਰਤਾ। ਸਾਰਾ ਹਾਈਬ੍ਰਿਡ ਨਾ ਲਾਇਓ, ਸਾਰਾ PR ਨਾ ਲਾਇਓ, ਸਾਰਾ CR ਨਾ ਲਾਇਓ, ਸਾਰੀਆਂ ਬਾਸਮਤੀਆਂ ਨਾ ਲਾਇਓ। ਅਗਲੀ ਵੀਡੀਓ ਦੇ ਵਿੱਚ ਆਪਾਂ ਬਾਸਮਤੀ ਦੀ ਗੱਲ ਕਰਾਂਗੇ ਵੀਰੇ, ਕੀ ਰੇਟ ਆ ਸਕਦਾ ਜਾਂ ਲੰਮੇ ਟਾਈਮ ਦੀ ਕਿਹੜੀ ਵੈਰਾਈਟੀ ਲਾਈਏ ਜਾਂ ਸ਼ਾਰਟ ਟਰਮ ਦੀ ਵੈਰਾਈਟੀ ਲਾਈਏ ਜਿਹਦੇ 'ਚ ਮੁਨਾਫਾ ਹੋਊਗਾ। ਮੇਰੇ ਨਾ ਰਿਸ਼ਤੇਦਾਰ ਨੇ ਉੱਤਰਾਖੰਡ ਦੇ ਵਿੱਚ, ਉਹ ਬਾਸਮਤੀ ਲਾਉਂਦੇ ਸੀ। ਐਤਕੀ ਉਹਨਾਂ ਨੇ ਇੱਕ ਵੀ ਕਿੱਲਾ ਨਹੀਂ ਲਾਇਆ, ਉਹ 70-80 ਕਿੱਲਿਆਂ ਦੀ ਖੇਤੀ ਕਰਦੇ ਆ ਨਿਰੀ ਬਾਸਮਤੀ ਦੀ, ਐਤਕੀ ਇੱਕ ਵੀ ਨਹੀਂ ਲਾਇਆ, ਹਨਾ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂਗਾ ਕਾਰਨ ਕੀ ਹੈ, ਕੀ ਇਹ ਸੱਚ ਹੋ ਸਕਦਾ, ਹਨਾ। Thank you so much ਜੀ।